ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube ਤੇ Facebook channel Job Alert by Ravinder ਤੇ। ਸੋ ਦੋਸਤੋ, ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਤੇ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹਾਜ਼ਰ ਹੋ ਚੁੱਕੇ ਹਾਂ। ਅੱਜ ਦੀ ਜਿਹੜੀ ਭਰਤੀ ਦਾ ਅਨਾਉਂਸਮੈਂਟ ਕੀਤਾ ਗਿਆ ਦੋਸਤੋ, ਉਹ ਪੰਜਾਬ ਦੇ ਵਿੱਚ ਖੇਤੀਬਾੜੀ ਵਿਭਾਗ ਦੁਆਰਾ ਜਿਹੜਾ ਭਰਤੀ ਦਾ ਅਨਾਉਂਸਮੈਂਟ ਕੀਤਾ ਗਿਆ। ਕਿੰਨੀਆਂ ਪੋਸਟਾਂ ਨੇ, ਕਿਹੜੇ-ਕਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਪੂਰੀ ਜਾਣਕਾਰੀ ਜਿਹੜੀ ਤੁਹਾਨੂੰ ਡਿਟੇਲ ਦੇ ਵਿੱਚ ਪ੍ਰੋਵਾਈਡ ਕਰਾਵਾਂਗੇ। ਸੋ ਵੀਡੀਓ ਨੂੰ ਪੂਰਾ ਵਾਚ ਕਰਨਾ। ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਨੇ, ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦਬਾ ਕੇ ਛੱਡ ਦੇਣਾ ਦੋਸਤੋ, ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦਾ ਅਪਡੇਟ ਆਵੇ, ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਉੱਪਰ ਤੁਹਾਨੂੰ ਮਿਲ ਜਾਇਆ ਕਰੇਗਾ। ਸੋ ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਆਪਣੇ ਅੱਜ ਦੇ ਨੋਟੀਫਿਕੇਸ਼ਨ ਉੱਪਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਦੋਸਤੋ ਏਜ ਲਿਮਟ ਦੀ, ਤਾਂ ਇਸ ਦੇ ਵਿੱਚ ਜਿਹੜੇ ਅਠਾਰਾਂ ਸਾਲ ਤੋਂ ਲੈ ਕੇ ਤਰੇਹਠ ਸਾਲ ਦੇ ਕੈਂਡੀਡੇਟ ਨੇ, ਉਹ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰ ਸਕਦੇ ਨੇ। ਐਪਲੀਕੇਸ਼ਨ ਫੀਸ ਤੁਹਾਡੀ ਕੀ ਰਹੇਗੀ? ਕਿਸੇ ਵੀ ਕਾਸਟ ਤੋਂ ਤੁਸੀਂ ਬਿਲੋਂਗ ਕਰਦੇ ਹੋ, S C, S T, general, O B C, male, female, ਉਹ ਸੌ ਰੁਪਏ ਫੀਸ ਨਾਲ ਇਸ ਫਾਰਮ ਨੂੰ ਜਿਹੜਾ ਅਪਲਾਈ ਕਰ ਸਕਦੇ ਨੇ ਦੋਸਤੋ। ਸੈਲਰੀ ਜਿਹੜੀ ਤੁਹਾਡੀ ਰਹਿਣ ਵਾਲੀ ਹੈ ਦੋਸਤੋ, ਦਸ ਹਜ਼ਾਰ ਤਿੰਨ ਸੌ ਪਰ ਮੰਥ ਜਿਹੜੀ ਤੁਹਾਡੀ ਉਹ ਸੈਲਰੀ ਰਹਿਣ ਵਾਲੀ ਹੈ ਦੋਸਤੋ। ਸਿਲੈਕਸ਼ਨ ਪ੍ਰੋਸੈਸ ਜਿਹੜਾ ਤੁਹਾਡਾ ਹੋਵੇਗਾ, ਡਾਇਰੈਕਟ ਤੁਹਾਡੀ ਭਰਤੀ ਕੀਤੀ ਜਾਣੀ ਹੈ। ਇਸ ਦੇ ਵਿੱਚ ਕੋਈ ਵੀ ਤੁਹਾਡਾ ਪੇਪਰ ਨਹੀਂ ਲਿਆ ਜਾਵੇਗਾ, ਓਨਲੀ ਬੇਸਿਕ ਇੰਟਰਵਿਊ ਦੇ ਬੇਸ ਤੇ ਜਿਹੜੀ ਤੁਹਾਡੀ ਉਹ ਭਰਤੀ ਕੀਤੀ ਜਾਣੀ ਹੈ। ਵੈਕੈਂਸੀਜ਼ ਦੀ ਡਿਟੇਲ ਦੇ ਵਿੱਚ ਆਪਾਂ ਗੱਲ ਕਰੀਏ, ਕਿਹੜੀਆਂ ਪੋਸਟਾਂ ਦਾ ਅਨਾਉਂਸਮੈਂਟ ਜਿਹੜਾ ਉਹ ਕੀਤਾ ਗਿਆ। ਜੂਨੀਅਰ ਫੀਲਡ ਲੈਬ ਹੈਲਪਰ ਦੀ ਪੋਸਟ ਵਾਸਤੇ ਤੁਸੀਂ ਅਪਲਾਈ ਕਰਨਾ ਹੋਵੇਗਾ ਦੋਸਤੋ। ਸੋ ਜਿੰਨੇ ਵੀ ਚਾਹਵਾਨ ਕੈਂਡੀਡੇਟ ਨੇ, ਉਹ ਇਹਨਾਂ ਪੋਸਟਾਂ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਨੇ। ਜੂਨੀਅਰ ਫੀਲਡ ਲੈਬ ਹੈਲਪਰ ਦੀ ਪੋਸਟ ਦਾ ਅਨਾਉਂਸਮੈਂਟ ਕੀਤਾ ਗਿਆ ਖੇਤੀਬਾੜੀ ਵਿਭਾਗ ਦੁਆਰਾ। ਕੁਆਲੀਫਿਕੇਸ਼ਨ ਦੀ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਸੀਂ ਜਿਹੜੀ ਹੈ ਉਹ ਅੱਠਵੀਂ ਪਾਸ ਕੀਤੀ ਹੋਵੇ ਕਿਸੇ ਬੋਰਡ ਯੂਨੀਵਰਸਿਟੀ ਤੋਂ, ਤਾਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਜਿਹੜਾ ਉਹ ਐਲੀਜੀਬਲ ਹੋ ਦੋਸਤੋ, ਅਪਲਾਈ ਕਰ ਸਕਦੇ ਹੋ। ਅੱਗੇ ਆਪਾਂ ਗੱਲ ਕਰੀਏ ਜੌਬ ਟਾਈਪ ਦੀ, ਤਾਂ ਤੁਹਾਡੀ ਜਿਹੜੀ ਆ ਕੰਟਰੈਕਟ ਬੇਸ ਭਰਤੀ ਕੀਤੀ ਜਾਣੀ ਹੈ, ਠੇਕੇ ਆਧਾਰਿਤ ਭਰਤੀ ਹੋਵੇਗੀ। ਇੰਪੋਰਟੈਂਟ ਡੇਟ ਇਸ ਦੇ ਵਿੱਚ ਰਹਿਣ ਵਾਲੀ ਹੈ ਦੋਸਤੋ, ਲਾਸਟ ਡੇਟ ਅਪਲਾਈ ਕਰਨ ਦੀ ਗਿਆਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਸ ਫਾਰਮ ਨੂੰ ਜਿਹੜਾ ਉਹ ਭਰ ਸਕਦੇ ਹੋ, ਅਪਲਾਈ ਕਰ ਸਕਦੇ ਹੋ। ਸੋ ਇਸ ਨੂੰ ਇਸ ਫਾਰਮ ਨੂੰ ਜਿਹੜਾ ਭਰਨਾ ਕਿਵੇਂ ਦੋਸਤੋ, ਮੈਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਚੈਨਲ ਦੇ ਵਿੱਚ ਇਸ ਫਾਰਮ ਦਾ ਲਿੰਕ ਪ੍ਰੋਵਾਈਡ ਕਰ ਦੇਵਾਂਗਾ, ਉੱਥੋਂ ਤੁਸੀਂ ਜਾ ਕੇ ਇਸ ਫਾਰਮ ਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਚੰਗੀ ਤਰ੍ਹਾਂ ਰੀਡ ਕਰਕੇ ਇਹਨਾਂ ਦਿੱਤੇ ਪਤੇ ਤੁਸੀਂ ਜਿਹੜਾ ਉਹ ਸੈਂਡ ਕਰ ਦੇਣਾ ਦੋਸਤੋ। ਇਹ ਜਿਹੜੀ ਭਰਤੀ ਦਾ ਅਨਾਉਂਸਮੈਂਟ ਜਿਹੜਾ ਕੀਤਾ ਗਿਆ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਭਰਤੀ ਦਾ ਅਨਾਉਂਸਮੈਂਟ ਜਿਹੜਾ ਕੀਤਾ ਗਿਆ। ਸੋ ਜਿੰਨੇ ਵੀ ਚਾਹਵਾਨ ਕੈਂਡੀਡੇਟ ਨੇ ਕੈਂਡੀਡੇਟ ਨੇ ਉਹ ਇਹਨਾਂ ਪੋਸਟਾਂ ਵਾਸਤੇ ਜਲਦ ਤੋਂ ਜਲਦ ਜਿਹੜਾ ਅਪਲਾਈ ਕਰ ਸਕਦੇ ਨੇ। ਤੇ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦਾ ਅਪਡੇਟ ਆਵੇ, ਉਹਨਾਂ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਸੋ ਇਹ ਸੀ ਅੱਜ ਦੀ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ। ਜਲਦੀ ਮਿਲਦੇ ਆਪਾਂ ਨਵੀਂ ਤੇ ਤਾਜ਼ਾ ਭਰਤੀ ਦੀ ਨੋਟੀਫਿਕੇਸ਼ਨ ਲਈ, ਤਦ ਤੱਕ ਲਈ ਸਾਡੇ ਨਾਲ ਬਣੇ ਰਹਿਣਾ। ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਆਪਾਂ ਨਵੀਂ ਤੇ ਤਾਜ਼ਾ ਭਰਤੀ ਦੀ ਨੋਟੀਫਿਕੇਸ਼ਨ ਲੈ ਕੇ, ਤਦ ਤੱਕ ਲਈ ਧੰਨਵਾਦ।